ਰਾਮ ਦੇ ਅਰਥ ਧਿਆਨ ਨਾਲ ਸੁਣਨਾ। ਸ਼੍ਰੀ ਰਾਮ ਚੰਦ, ਇਹ ਅਰਥ ਕਰਦੇ ਪਏ ਨੇ ਗੁਰੂ ਅਰਜਨ ਦੇਵ ਜੀ। ਸ਼੍ਰੀ ਰਾਮ ਚੰਦ ਜਹ ਰੂਪ ਨ ਰੇਖਿਆ, ਬਨਵਾਲੀ ਚਕਰਪਾਣ ਦਰਸ ਅਨੂਪਿਆ। ਜਿਹਦਾ ਕੋਈ ਰੰਗ ਨਹੀਂ, ਜਿਹਦਾ ਕੋਈ ਰੂਪ ਨਹੀਂ, ਜੋ ਕਣ ਕਣ ਦੇ ਚ ਰਮਿਆ, ਬਨ ਬਨ ਦੇ ਚ ਰਮਿਆ, ਉਹਨੂੰ ਕਹਿੰਦੇ ਨੇ ਸ਼੍ਰੀ ਰਾਮ ਚੰਦ। ਸਾਰੇ ਨਾਮ ਪਰਮਾਤਮਾ ਦੇ ਨੇ। ਕ੍ਰਿਸ਼ਨ ਹੈ, ਗੋਬਿੰਦ ਹੈ, ਵਾਹਿਗੁਰੂ ਹੈ, ਕਰਤਾਰ ਹੈ। ਇਹ ਨਾਮ ਫਿਰ ਮਨੁੱਖਾਂ ਨੂੰ ਦਿੱਤੇ ਗਏ। ਤੁਸੀਂ ਆਪਣੇ ਨਾਮਾਂ ਦੇ ਅਰਥ ਕਰਕੇ ਦੇਖਣਾ, ਸਭ ਧਾਰਮਿਕ ਨੇ। ਮੁਸਲਮਾਨਾਂ ਦੇ ਨਾਮ, ਹਿੰਦੂ ਸੱਜਣਾਂ ਦੇ ਨਾਮ, ਜੈਨੀਆਂ ਦੇ ਨਾਮ, ਬੋਧੀਆਂ ਦੇ ਨਾਮ, ਸਿੱਖਾਂ ਦੇ ਨਾਮ ਸਭ ਧਾਰਮਿਕ ਨੇ। ਇਹ ਪ੍ਰਾਚੀਨ ਸਮੇਂ ਤੋਂ ਧਾਰਨਾ ਬਣੀ ਕਿ ਹਰ ਇੱਕ ਨੂੰ ਨਾਮ ਪਰਮਾਤਮਾ ਦਾ ਦਿਓ ਜਾਂ ਪਰਮਾਤਮਾ ਮਈ ਦਿਓ, ਤਾਂ ਕਿ ਕਮ ਸੇ ਕਮ ਆਪਣੇ ਨਾਮ ਤੋਂ ਚੰਗੀ ਪ੍ਰੇਰਣਾ ਲਵੇ।